ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਟਾਈਮ ਹੋ ਗਿਆ ਸਵੇਰ ਦਾ 8:15 ਦਾ, ਤਰੀਕ ਅੱਜ ਹੈਗੀ ਆ 31 ਅਕਤੂਬਰ, ਦਿਨ ਸ਼ੁੱਕਰਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਅੱਜ ਠੰਡ ਬਹੁਤ ਜ਼ਿਆਦਾ ਜੀ, ਤੁਸੀਂ ਪਿੱਛੇ ਵੀ ਦੇਖ ਸਕਦੇ ਹੋ ਨਾ, ਧੁੰਦ ਜਿਹੀ ਵਾਂਗੂ ਹੋਇਆ ਪਿਆ, ਮੈਂ ਤੁਹਾਨੂੰ ਦਿਖਾਉਂਗੀ ਵੀ। ਤੇ ਅੱਜ ਐਂ ਲੱਗਦਾ ਨਾ ਧੁੰਦ ਵਾਲਾ ਮੌਸਮ ਹੁੰਦਾ, ਉੱਦਾਂ ਦਾ ਮੌਸਮ ਹੋਇਆ ਪਿਆ। ਤੇ ਅੱਜ ਠੰਡ ਵੀ ਥੋੜ੍ਹੀ ਅੱਗੇ ਨਾਲੋਂ ਵੱਧ ਆ ਗਈ। ਤੇ ਹਾਲੇ ਆਪਾਂ ਵੀ ਸਰਦੀ ਵਾਲੇ ਜਿਹੜੇ ਜ਼ਿਆਦਾ ਕੱਪੜੇ ਨਹੀਂ ਕੱਢੇ, ਮੈਂ ਸ਼ਾਲ ਵਗੈਰਾ ਵੀ ਨਹੀਂ ਕੱਢੇ ਹਾਲੇ, ਬਸ ਆਹੀ ਇੱਕ ਸਟਾਲ ਜਿਹੜਾ ਮੈਂ ਲੈਤਾ ਹੋਇਆ ਇਹੀ ਕੱਢਿਆ ਸੀਗਾ। ਹੁਣ ਅੱਜ ਸੋਚ ਰਹੀ ਹਾਂ ਮੈਂ ਕਿਹੜੇ ਬਾਕੀ ਦੇ ਕੰਬਲ ਵਗੈਰਾ ਜਾਂ ਹਨਾ ਤੇ ਸ਼ਾਲ ਵਗੈਰਾ ਆਪਾਂ ਉਹ ਵੀ ਕੱਢ ਲਈਏ। ਬਾਕੀ ਇਹ ਵੀ ਸਕੂਲ ਚਲੇ ਗਏ ਨੇ ਤੇ ਘਰ ਦਾ ਕੰਮ ਤਕਰੀਬਨ ਆਪਣਾ ਹੋ ਗਿਆ। ਤੇ ਹੁਣੀ ਮੈਂ ਆਈ ਸੀ ਮੰਮੀ ਨੂੰ ਦਵਾਈ ਦੇ ਕੇ, ਜਿਹੜੀ ਉਹਨਾਂ ਦੀ ਸਵੇਰੇ 8 ਵਜੇ ਦਵਾਈ ਹੁੰਦੀ ਉਹ ਦੇ ਕੇ ਆਈ ਸੀਗੀ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀ 10 ਵਜੇ ਦਵਾਈ ਦੇਣੀ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਹਨਾ, ਮੈਂ 2-3 ਦਿਨ ਹੋ ਗਏ ਵੀਡੀਓ ਹੁਣ ਫੇਰ ਨਹੀਂ ਪਾਈ। ਤੇ ਪਹਿਲਾਂ ਵੀ ਮੈਂ 8-9 ਦਿਨਾਂ ਬਾਅਦ ਵੀਡੀਓ ਪਾਈ ਸੀ ਤੇ ਹੁਣ ਵੀ ਜਿਹੜੀ 2-3 ਦਿਨ ਹੋ ਗਏ ਨਹੀਂ ਪਾਈ। ਕਈ ਵਾਰੀ ਮਨ ਨਹੀਂ ਕਰਦਾ ਹਨਾ, ਤੁਹਾਨੂੰ ਪਤਾ ਹੀ ਆ ਵੀ ਐਡੀ ਵੱਡੀ ਪ੍ਰੋਬਲਮ ਘਰ ਦੇ ਵਿੱਚ ਆਈ ਹੈ ਵੀਡੀਓ ਨਹੀਂ ਪਾਉਣ ਨੂੰ। ਪਰ ਅਰਮਾਨ ਦੇ ਡੈਡੀ ਵੀ ਮੈਨੂੰ ਕਹਿੰਦੇ ਨੇ ਵੀ ਤੂੰ ਆਪਣਾ ਕੰਮ ਵੱਲ ਵੀ ਧਿਆਨ ਦੇ, ਕਿਉਂਕਿ ਇਹ ਵੀ ਜ਼ਰੂਰੀ ਆ ਹਨਾ, ਕਿਉਂਕਿ ਸਾਡਾ ਜੀ ਕੰਮ ਹੈ ਇਹ ਹਨਾ, ਤੇ ਕਾਫੀ ਮਦਦ ਮਿਲਦੀ ਹੈ ਇਸ ਕੰਮ ਤੋਂ ਸਾਨੂੰ ਸਾਡੇ ਘਰ ਨੂੰ ਚਲਾਉਣ ਦੇ ਵਿੱਚ ਵੀ। ਤੇ ਬਾਕੀ ਮੰਮੀ ਦੀ ਸਿਹਤ ਦੀ ਅਗਰ ਮੈਂ ਗੱਲ ਕਰਾਂ ਤਾਂ ਮੈਨੂੰ 2-3% ਅੱਗੇ ਨਾਲੋਂ ਫਰਕ ਲੱਗਦਾ ਗਾ। ਜੇ ਮੈਂ ਕਹਾਂ ਬਹੁਤ ਜ਼ਿਆਦਾ ਫਰਕ ਆ, ਹਾਲੇ ਪੂਰਾ ਫਰਕ ਤਾਂ ਨਹੀਂ, ਪਰ 2-3% ਫਰਕ ਜ਼ਰੂਰ ਲੱਗਦਾ ਗਾ। ਤੇ ਬਾਕੀ ਉਹਨਾਂ ਦੀ ਜਿਹੜੀ ਅੰਗਰੇਜ਼ੀ ਦਵਾਈ ਆ ਉਹ ਵੀ ਚੱਲ ਰਹੀ ਆ, ਦੇਸੀ ਨੁਕਤੇ ਵੀ ਨਾਲ ਨਾਲ ਆਪਾਂ ਦੇ ਰਹੇ ਆਂਗੇ, ਜਿਹਦੇ ਵਿੱਚ ਨਿੰਮ ਦੇ ਪੱਤੇ ਹੋ ਗਏ, ਲਸਣ ਹੋ ਗਈ, ਹਲਦੀ ਹੋ ਗਈ ਹੈ ਨਾ, ਤੇ ਇਹ ਚੀਜ਼ਾਂ ਵੀ ਉਹਨਾਂ ਨੂੰ ਦੇ ਰਹੀ ਹਾਂ, ਤੁਲਸੀ ਹੋ ਗਈ। ਤੇ ਬਾਕੀ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਰਹੂੰਗੀ। ਹੁਣ ਕੋਸ਼ਿਸ਼ ਮੇਰੀ ਇਹੀ ਰਹੂਗੀ ਹੈ ਨਾ, ਮੈਂ daily vlog ਪਾਵਾਂ, ਕਿਉਂਕਿ ਰੱਬ ਨਾ ਕਰੇ ਹੈ ਨਾ ਕਿਸੇ ਤੇ, ਪਰਮਾਤਮਾ ਕਿਸੇ ਦੁਸ਼ਮਣ ਨੂੰ ਵੀ ਇਹ ਦਿਨ ਦਿਖਾਵੇ, ਕਿਉਂਕਿ ਇਸ ਦਿਨ ਨੂੰ ਝੱਲਣਾ ਬਹੁਤ ਔਖਾ ਹੈ। ਜਿਹੜਾ ਆਪਾਂ ਕਹਿ ਸਕਦੇ ਹਾਂ ਜੋ ਮੁਸ਼ਕਿਲ ਹੁਣ ਸਾਡੇ ਪਰਿਵਾਰ 'ਤੇ ਆਈ ਹੋਈ ਹੈ, ਇਹਨੂੰ ਝੱਲਣਾ ਬਹੁਤ ਔਖਾ, ਬਹੁਤ ਹਿੰਮਤ ਦੀ ਲੋੜ ਆ। ਪਰ ਸਭ ਤੋਂ ਵੱਧ ਤਾਂ ਧੰਨਵਾਦ ਮੈਂ ਸਾਡੇ ਰਿਸ਼ਤੇਦਾਰਾਂ ਦਾ ਤੇ ਕੁਛ ਸਾਡੇ ਜਾਣ ਪਛਾਣ ਵਾਲੇ ਹਨਾ ਨੇ ਪਿੰਡ 'ਚੋਂ ਵੀ ਆ, ਜਿਵੇਂ ਚਾਚੀ ਵਰਗੀਆਂ ਸਾਡੀਆਂ, ਉਹਨਾਂ ਨੇ ਬਹੁਤ ਹਿੰਮਤ ਦਿੱਤੀ, ਹੌਸਲਾ ਦਿੱਤਾ ਵੀ ਮਨ ਕੈੜਾ ਕਰ ਆਪਣਾ ਹਨਾ। ਤਾਂ ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਆਪਣੇ ਕਿਸੇ ਕਹੇ ਨਾਲ ਕੋਈ ਗੱਲ ਨਾ ਹਨਾ, ਕਿਸੇ ਨੂੰ ਹੌਸਲਾ ਮਿਲਦਾ ਹੈ ਤੇ ਕਿਸੇ ਨੂੰ ਹਿੰਮਤ ਮਿਲਦੀ ਹੈ, ਤਾਂ ਉਹ ਬੰਦਾ ਵੀ ਹਮੇਸ਼ਾ ਯਾਦ ਰੱਖਦਾ ਹਨਾ ਵੀ ਇਸ ਬੰਦੇ ਨੇ ਮੈਨੂੰ ਉਦੋਂ ਸਹਾਰਾ ਦਿੱਤਾ ਜਦੋਂ ਮੈਨੂੰ ਲੋੜ ਸੀ।
ਤੇ ਬਾਕੀ ਜਦੋਂ ਕੋਈ ਮੁਸ਼ਕਿਲ ਆਉਂਦੀ ਆ ਜਿਹਦੇ ਲਈ ਆਪਾਂ ਤਿਆਰ ਨਹੀਂ ਹੁੰਦੇ ਹਨਾ, ਤਾਂ ਟਾਈਮ ਲੱਗਦਾ ਫਿਰ ਉਸ ਮੁਸ਼ਕਿਲ ਦੇ ਵਿੱਚੋਂ ਨਿਕਲਣ ਲੱਗੇ। ਹੌਲੀ ਹੌਲੀ ਮਨ ਕੈੜਾ ਹੁੰਦਾ ਜਾ ਰਿਹਾ, ਹੌਲੀ ਹੌਲੀ ਹੌਸਲਾ ਜਿਹੜਾ ਉਹ ਬੁਲੰਦ ਹੁੰਦਾ ਜਾ ਰਿਹਾ, ਸੋਚ ਪੋਜ਼ੀਟਿਵ ਹੁੰਦੀ ਜਾ ਰਹੀ ਆ। ਤੇ ਇੱਕ ਇਹ ਵੀ ਕਾਰਨ ਹੈ ਕਿ ਮੈਂ ਆਪਦੀ ਜ਼ਿੰਦਗੀ 'ਚ ਮੇਰੇ ਖਿਆਲ ਦੇ ਵਿੱਚ ਇੰਨੀ ਵੱਡੀ ਪ੍ਰੋਬਲਮ ਨੂੰ ਕਦੇ ਫੇਸ ਨਹੀਂ ਸੀ ਕੀਤਾ। ਹਾਂ, ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਸੀ, ਪਰ ਮੈਨੂੰ ਐਂ ਲੱਗਦਾ ਵੀ ਇੱਦੂ ਵੱਡਾ ਦੁੱਖ ਨਹੀਂ ਸ਼ਾਇਦ ਮੇਰੀ ਜ਼ਿੰਦਗੀ 'ਚ ਕੋਈ ਆਇਆ ਹਨਾ। ਪਾਪਾ ਜੀ ਦੀ ਜਦੋਂ ਡੈਥ ਹੋਈ ਸੀ ਉਦੋਂ ਵੀ ਬਹੁਤ ਛੋਟੀ ਸੀ, ਉਹ ਵੀ ਦੁੱਖ ਬਹੁਤ ਵੱਡਾ ਸੀ, ਪਰ ਉਦੋਂ ਮੈਨੂੰ ਸਮਝ ਹੀ ਨਹੀਂ ਸੀ, ਮੈਂ ਸਿਰਫ 6 ਸਾਲ ਦੀ ਸੀ ਹਨਾ, ਵੀ ਕੀ ਡੈਥ ਹੁੰਦੀ ਆ, ਕੀ ਜੀਣਾ ਮਰਨਾ ਹੁੰਦਾ ਹਨਾ, ਕੀ ਦੁੱਖ ਸੁੱਖ ਹੁੰਦਾ, ਉਦੋਂ ਹੀ ਪਤਾ ਹੀ ਨਹੀਂ ਸੀ। ਤੇ ਹੁਣ ਜਦੋਂ ਮੰਮੀ ਨੂੰ ਇਹ ਪ੍ਰੋਬਲਮ ਆਈ ਤਾਂ ਉਦੋਂ ਮਤਲਬ ਸਮਝ ਹੀ ਨਹੀਂ ਆਇਆ ਵੀ ਕਿਵੇਂ ਇਹਨੂੰ ਹੈਂਡਲ ਕਰੀਏ, ਕਿਵੇਂ ਉਹ ਕਰੀਏ, ਕਿਉਂਕਿ ਇੱਕਦਮ ਜਦੋਂ ਤੁਹਾਨੂੰ ਕੋਈ ਗੱਲ ਪਤਾ ਲੱਗਦੀ ਹੈ, ਝਟਕਾ ਲੱਗਦਾ ਜਦੋਂ ਤੁਹਾਡੇ ਪੈਰਾਂ ਥੱਲਿਓਂ ਨਾ ਜ਼ਮੀਨ ਖਿਸਕਦੀ ਹੈ, ਤਾਂ ਸੁਭਾਵਿਕ ਜਿਹਾ ਉਦੋਂ ਵੀ ਸੰਭਲਣਾ ਥੋੜ੍ਹਾ ਔਖਾ ਹੁੰਦਾ। ਬਾਕੀ ਹੁਣ ਵੀ ਕਈ ਵਾਰੀ ਮਨ ਡੋਲ ਜਾਂਦਾ ਹਨਾ, ਜਿਵੇਂ ਜਿਹੜੀ ਮਾਂ ਨੇ ਮੈਨੂੰ ਚੱਲਣਾ ਸਿਖਾਇਆ, ਜਿਹੜੀ ਮਾਂ ਨੇ ਮੈਨੂੰ ਆਪਦੇ ਹੱਥਾਂ ਦੇ ਨਾਲ ਰੋਟੀ ਪਾਣੀ ਖਵਾਇਆ ਹਨਾ, ਉਂਗਲੀ ਫੜ ਕੇ ਮੈਨੂੰ ਚੱਲਣਾ ਸਿਖਾਇਆ ਤੇ ਮੇਰਾ ਸਿਰ ਵਾਹਿਆ, ਮੈਨੂੰ ਨੁਹਾਇਆ ਧੁਆਇਆ ਹਨਾ, ਹਰ ਇੱਕ ਮੇਰਾ ਮਤਲਬ ਕਿ ਮੇਰੀ ਦੇਖ ਰੇਖ ਕੀਤੀ। ਤੇ ਅੱਜ ਉਸ ਮਾਂ ਦਾ ਜਦੋਂ ਇੱਕ ਤਾਂ ਹੁੰਦਾ ਨਾ ਵੈਸੇ ਹੀ ਆਪਾਂ ਲਾਡ ਦੇ ਵਿੱਚ ਮਾਂ ਬਾਪ ਦਾ ਸਿਰ ਵਾਹੁਣਾ ਜਾਂ ਹਨਾ ਉਹਨਾਂ ਦੀ ਕੇਅਰ ਕਰਨਾ, ਪਰ ਇੱਕ ਹੁੰਦਾ ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਉਹ ਖੁਦ ਕੈਪੇਬਲ ਨਹੀਂ ਹੈਗੇ ਜਾਂ ਆਪਾਂ ਕਹਿ ਸਕਦੇ ਖੁਦ ਇਸ ਯੋਗ ਨਹੀਂ ਹੈਗੇ ਹਨਾ, ਵੀ ਜਦੋਂ ਉਹ ਆਪਣੀ ਕੇਅਰ ਆਪ ਕਰ ਸਕਣ ਤੇ ਉਦੋਂ ਆਪਾਂ ਕੇਅਰ ਕਰਦੇ ਹਾਂ, ਤਾਂ ਫਿਰ ਉਦੋਂ ਥੋੜ੍ਹੀ ਜਿਹੀ ਤਕਲੀਫ ਹੁੰਦੀ ਆ ਵੀ ਕਿਉਂ ਇਹਨਾਂ ਨੂੰ ਅੱਜ ਸਾਡੇ 'ਤੇ ਹਨਾ ਡਿਪੈਂਡ ਹੋਣਾ ਪੈ ਗਿਆ, ਕਿਉਂ ਇਹਨਾਂ 'ਤੇ ਮੁਸ਼ਕਿਲ ਆਈ। ਤੇ ਚਲੋ ਹੌਲੀ ਹੌਲੀ ਸਭ ਮੇਰੀ ਉਮੀਦ ਕਾਇਮ ਹੈ ਤੇ ਚਲੋ ਪਰਮਾਤਮਾ ਨੇ ਦੁੱਖ ਦਿੱਤਾ ਤਾਂ ਝੱਲਣ ਦੀ ਤਾਕਤ ਵੀ ਉਹੀ ਦਊਗਾ ਹਨਾ, ਤੇ ਉਹੀ ਦੇ ਰਿਹਾ, ਉਹੀ ਸਹਾਰਾ ਵੀ ਦੇ ਰਿਹਾ। ਤੇ ਬਾਕੀ ਜਦੋਂ ਮੈਂ ਉਹਨਾਂ ਦਾ ਸਿਰ ਵਾਹੁੰਦੀ ਹਾਂ ਹਨਾ ਜਦੋਂ, ਤੇ ਪਹਿਲਾਂ ਨਾਲੋਂ 1-2% ਜਿਹੜਾ ਫਰਕ ਦੱਸ ਰਹੀ ਹਾਂ ਵੀ ਉਹ ਕਿਵੇਂ ਮਹਿਸੂਸ ਹੋਇਆ ਮੈਨੂੰ। ਜਿਵੇਂ ਪਹਿਲਾਂ ਉਹਨਾਂ ਨੂੰ ਹਨਾ ਉੱਠਣ ਦੇ ਵਿੱਚ ਵੀ ਪ੍ਰੋਬਲਮ ਸੀ, ਉਠਾਉਣਾ ਸਾਨੂੰ ਆਪ ਪੈਂਦਾ ਸੀ, ਹੁਣ ਉਹ ਕੋਸ਼ਿਸ਼ ਕਰਦੇ ਆ, ਹੌਲੀ ਹੌਲੀ ਉੱਠਣਾ ਸ਼ੁਰੂ ਕਰ ਰਹੇ ਆ। ਤੇ ਜਿਵੇਂ ਮੈਂ ਵਾਲ ਕੰਘੀ ਕਰ ਦਿੰਦੀ ਹਾਂ ਹਨਾ, ਤੇ ਕਈ ਵਾਰੀ ਮੈਂ ਕਹਿ ਦਿੰਦੀ ਹਾਂ ਮੰਮੀ ਜੂੜਾ ਕਰ ਲਓ, ਕਿਉਂਕਿ ਐਂ ਹੁੰਦਾ ਨਾ ਦੂਜੇ ਦੇ ਹੱਥ ਨਾਲ ਆਪਾਂ ਜੂੜਾ ਕਰਦੇ ਹਾਂ ਹਨਾ, ਵਾਲ ਕਸੇ ਜਾਂਦੇ ਨੇ, ਤਾਂ ਫਿਰ ਉਹ ਕਈ ਵਾਰੀ ਕਰ ਵੀ ਲੈਂਦੇ ਆ, ਕਈ ਵਾਰੀ ਨਹੀਂ ਵੀ ਹੁੰਦਾ ਹਨਾ। ਤੇ ਉਦੋਂ ਮਤਲਬ ਫਿਰ ਐਂ ਲੱਗਦਾ ਵੀ ਜਿਹੜੀ ਮਾਂ ਨੇ ਸਾਨੂੰ ਜ਼ਿੰਦਗੀ ਨੂੰ ਜਿਉਣਾ ਸਿਖਾਇਆ, ਸਾਨੂੰ ਹਰ ਕੰਮ ਸਿਖਾਇਆ, ਅੱਜ ਉਸ ਮਾਂ ਨੂੰ ਸਾਡੀ ਲੋੜ ਆ। ਤੇ ਉਦੋਂ ਮਨ ਤਾਂ ਭਰਦਾ, ਪਰ ਫਿਰ ਹੌਸਲੇ ਨੂੰ ਕਾਇਮ ਕਰਦੇ ਹਾਂ ਇਹ ਸੋਚ ਕੇ ਵੀ ਨਹੀਂ ਕੋਈ ਗੱਲ ਨਹੀਂ, ਇਹ ਮੁਸ਼ਕਿਲ ਦੀ ਘੜੀ ਹੈ, ਇਹ ਵੀ ਲੰਘ ਜੂ। ਕਹਿੰਦੇ ਹੁੰਦੇ ਆ ਨਾ, ਅਗਰ ਸੁੱਖ ਨਹੀਂ ਰਿਹਾ ਤਾਂ ਦੁੱਖ ਵੀ ਨਹੀਂ ਰਹਿਣਾ। ਜੇ ਰਾਤ ਮਗਰੋਂ ਦਿਨ, ਦਿਨ ਮਗਰੋਂ ਰਾਤ, ਇਹ ਤਾਂ ਚੱਲਦਾ ਹੀ ਰਹਿੰਦਾ ਜ਼ਿੰਦਗੀ ਦਾ ਹਨਾ ਅਸੂਲ ਹੈ। ਤੇ ਮੈਂ ਤੁਹਾਡੇ ਨਾਲ ਵੀ ਜਿਹੜੀ ਇਹ ਜਰਨੀ ਆ ਸਾਡੀ, ਇਹ ਜ਼ਰੂਰ ਸ਼ੇਅਰ ਕਰੂੰਗੀ ਹਨਾ, ਵੀ ਤਾਂ ਕਿ ਕਦੇ ਵੀ ਜ਼ਿੰਦਗੀ ਵਿੱਚ, ਤੁਹਾਡੀ ਜ਼ਿੰਦਗੀ ਵਿੱਚ ਵੀ ਕਦੇ ਛੋਟਾ ਮੋਟਾ ਦੁੱਖ ਵੀ ਆਵੇ, ਹੈ ਨਾ, ਤੇ ਇੱਕ ਹੌਸਲਾ ਮਿਲਦਾ ਜਦੋਂ ਆਪਾਂ ਕਿਸੇ ਨੂੰ ਮੁਸ਼ਕਿਲ ਟਾਈਮ ਨਾਲ ਲੜਦੇ ਹੋਏ, ਬੁਰੇ ਹਾਲਾਤਾਂ ਨਾਲ ਲੜਦੇ ਹੋਏ, ਜਾਂ ਇਹ ਕਹਿ ਸਕਦੇ ਕਿਸੇ ਦੁੱਖ ਜਾਂ ਰੋਗ ਨਾਲ ਲੜਦੇ ਹੋਏ ਦੇਖਦੇ ਹਾਂ, ਤਾਂ ਸਾਨੂੰ ਵੀ ਬਹੁਤ ਹੌਸਲਾ ਮਿਲਦਾ। ਤੇ ਇਸ ਕਰਕੇ ਮੈਂ ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰਿਆ ਕਰੂੰਗੀ ਹੁਣ। ਤੇ ਹੁਣ ਮੈਂ ਬਾਹਰ ਇੱਧਰ ਆ ਕੇ ਵੀਡੀਓ ਬਣਾ ਰਹੀ ਸੀ, ਕਿਉਂਕਿ ਨਾ ਉਹਨਾਂ ਨੂੰ ਦਵਾਈ ਦਿੱਤੀ ਹੋਈ ਸੀ, ਉਹ ਬੈਠੇ ਸੀਗੇ। ਤੇ ਕਈ ਵਾਰੀ ਨਾ ਮਾਈਂਡ ਕੰਟਰੋਲ 'ਚ ਨਹੀਂ ਰਹਿੰਦਾ ਤੇ ਕਈ ਵਾਰੀ ਉਹ ਆਪਣੇ ਆਪ ਹੀ ਗੱਲ ਕਰਨੀ ਸ਼ੁਰੂ ਕਰ ਦਿੰਦੇ ਨੇ। ਫਿਰ ਇਸ ਕਰਕੇ ਮੈਂ ਤਾਂ ਕਰਕੇ ਇੱਧਰ ਆ ਗਈ ਤੇ ਮੈਂ ਕਿਹਾ ਵੀ ਚੱਲ ਇੱਥੇ ਬਹਿ ਕੇ ਮੈਂ ਵੀਡੀਓ ਕੰਪਲੀਟ ਕਰ ਲਵਾਂ। ਤੇ ਫਿਰ ਉਹਨਾਂ ਦਾ ਇਹ ਤੋਂ ਬਾਅਦ ਜਿਹੜਾ ਹੈਗਾ ਦੁਪਹਿਰ ਤੱਕ ਯਾਨੀ ਕਿ ਤਿੰਨ ਚਾਰ ਵਾਰ ਦਵਾਈ ਦੇਣੀ ਪੈਂਦੀ ਹੈ। ਤੇ ਮੈਨੂੰ ਇਹ ਹੁੰਦਾ, ਅੱਗੇ ਨਾ ਮੈਂ ਦਿਨੇ ਥੋੜ੍ਹੀ ਰੈਸਟ ਕਰ ਲੈਂਦੀ ਸੀ, ਹੁਣ ਮੈਂ ਰੈਸਟ ਨਹੀਂ ਕਰਦੀ। ਮੈਨੂੰ ਇਹ ਹੁੰਦਾ ਵੀ ਦਵਾਈ ਦਾ ਟਾਈਮ ਨਾ ਖੁੰਝ ਜੇ ਕਿਤੇ, ਵੀ ਚਲੋ 1-2 ਮਿੰਟ ਤਾਂ ਉੱਪਰ ਨੀਚੇ ਹੋ ਜਾਂਦੇ ਆ, ਮੈਂ ਨਹੀਂ ਕਹੂੰਗੀ ਬਿਲਕੁਲ ਟਾਈਮ 'ਤੇ, ਪਰ ਐਂ ਹੁੰਦਾ ਵੀ ਕਿਤੇ ਇਹ ਨਾ ਹੋਵੇ ਅੱਧਾ ਘੰਟਾ ਜਾਂ ਘੰਟਾ ਉੱਪਰ ਨੀਚੇ ਹੋ ਜੇ, ਹੈ ਨਾ। ਤੇ ਬਾਕੀ ਕਹਿੰਦੇ ਹੁੰਦੇ ਆ, ਮਿਹਨਤਾਂ ਨੂੰ ਫਲ ਜ਼ਰੂਰ ਮਿਲਦਾ ਜਦੋਂ ਆਪਾਂ ਕੋਸ਼ਿਸ਼ ਕਰਦੇ ਹਾਂ, ਕਾਮਯਾਬੀ ਜ਼ਰੂਰ ਹੁੰਦੀ ਆ। ਤੇ ਮੈਨੂੰ ਵੀ ਉਮੀਦ ਆ ਵੀ ਜਿਹੜੇ ਆਪਾਂ ਅੰਗਰੇਜ਼ੀ ਦਵਾਈ ਦੇ ਨਾਲ ਨਾਲ ਇਹਨਾਂ ਨੂੰ ਦੇਸੀ ਨੁਕਤੇ ਵੀ ਦੇ ਰਹੇ ਹਾਂ, ਤੇ ਉਹ ਦੋਨੋਂ ਚੀਜ਼ਾਂ ਮਿਲ ਕੇ ਵੀ ਇਹਨਾਂ ਨੂੰ ਛੇਤੀ ਠੀਕ ਕਰਨਗੀਆਂ। ਤੇ ਬਾਕੀ ਦੇਖੋ ਪਰਮਾਤਮਾ ਦੇ ਹੱਥ ਆ ਨਾ ਸਭ, ਆਪਾਂ ਉਮੀਦ ਕਰ ਸਕਦੇ ਹਾਂ, ਅਰਦਾਸਾਂ ਕਰ ਸਕਦੇ ਹਾਂ। ਤੇ ਬਾਕੀ ਤੁਸੀਂ ਵੀ ਪਲੀਜ਼ ਚੈਨਲ ਨੂੰ ਹਨਾ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਹੁਣ ਇਹ ਵੀ ਆ ਥੋੜ੍ਹਾ ਜਿਹਾ ਤੇ ਵੀ ਜ਼ਿੰਮੇਵਾਰੀਆਂ ਵੀ ਥੋੜ੍ਹੀਆਂ ਜਿਹੀਆਂ ਵੱਧ ਗਈਆਂ ਨੇ, ਜਾਂ ਆਪਾਂ ਇਹ ਕਹਿ ਸਕਦੇ ਹਾਂ, ਕਿਉਂਕਿ ਪਤਾ ਕੀ ਹੈ, ਜਦੋਂ ਘਰ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸੁਭਾਵਿਕ ਉਦੋਂ ਜ਼ਿੰਮੇਵਾਰੀਆਂ ਕੁਛ ਵੱਧਦੀਆਂ, ਕੁਛ ਖਰਚੇ ਵੀ ਵੱਧਦੇ ਆ, ਹਨਾ। ਹਾਲਾਂਕਿ ਸਾਨੂੰ ਸਾਰਿਆਂ ਨੇ ਬਹੁਤ ਸਪੋਰਟ ਕੀਤਾ, ਮੈਂ ਮਤਲਬ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਸਾਨੂੰ ਚਾਹੇ ਮੈਂਟਲੀ ਫਾਈਨੈਂਸ਼ੀਅਲੀ ਸਪੋਰਟ ਕੀਤਾ ਨਾ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦੀ, ਤੇ ਨਾ ਹੀ ਮੇਰੇ ਕੋਲੇ ਲਫ਼ਜ਼ ਨੇ ਕਿ ਮੈਂ ਉਹਨਾਂ ਦਾ ਸ਼ੁਕਰਾਨਾ ਕਰ ਸਕਾਂ, ਹਨਾ। ਕਿਉਂਕਿ ਕਈ ਵਾਰੀ ਆਪਣੀ ਜ਼ਿੰਦਗੀ ਵਿੱਚ ਇਹੋ ਜਿਹੇ ਹਾਲਾਤ ਆ ਜਾਂਦੇ ਨੇ ਕਿ ਆਪਣੇ ਕੋਲੇ ਲਫ਼ਜ਼ ਹੀ ਖਤਮ ਹੋ ਜਾਂਦੇ ਆ, ਹਨਾ, ਕਿਸੇ ਦਾ ਸ਼ੁਕਰਾਨਾ ਬਿਆਨ ਕਰਨ ਦੇ ਵਿੱਚ। ਤੇ ਹੁਣ ਮੇਰਾ ਵੀ ਥੋੜ੍ਹਾ ਜਿਹਾ ਮੂਡ ਅੱਗੇ ਨਾਲੋਂ ਠੀਕ ਆ, ਤੁਹਾਨੂੰ ਵੀ ਦੇਖਣ ਨੂੰ ਲੱਗਦਿਆਂ ਹੋਣਾ ਉਸ ਦਿਨ ਨਾਲੋਂ ਜਿੱਦਣ ਮੈਂ ਪਹਿਲਾਂ ਵੀਡੀਓ ਪਾਈ ਸੀ ਉੱਦਣ ਨਾਲੋਂ ਥੋੜ੍ਹਾ ਅੱਜ ਪੋਜ਼ੀਟਿਵ ਆ ਦਿਮਾਗ ਵੀ ਤੇ ਹੌਸਲਾ ਵੀ, ਵੀ ਨਹੀਂ ਸਭ ਠੀਕ ਹੋ ਜਾਊਗਾ, ਸਭ ਠੀਕ ਹੋ ਰਿਹਾ ਥੋੜ੍ਹਾ ਸਮਾਂ ਲੱਗੂਗਾ ਪਰ ਉਮੀਦ ਕਾਇਮ ਹੈ। ਤੇ ਬਾਕੀ ਮੈਂ ਹੁਣ ਚੱਲਦੀ ਹਾਂ ਅੰਦਰ, ਅੰਦਰ ਜਾ ਕੇ ਤੇ ਅਰਮਾਨ ਨਹੀਂ ਸਕੂਲ ਗਿਆ, ਅਰਮਾਨ ਦੇ ਡੈਡੀ ਨੇ ਨਾ ਅਰਮਾਨ ਵਾਸਤੇ ਛੁੱਟੀ ਲੈਤੀ ਹੋਈ ਆ, ਤੇ ਸੋਮਵਾਰ ਤੋਂ ਇਹਨੂੰ ਦੁਬਾਰਾ ਜਾਣਾ ਸ਼ੁਰੂ ਕਰਾਂਗੇ, ਕਿਉਂਕਿ ਨਾ ਮੈਨੂੰ ਦਿਨੇ ਜਦੋਂ ਇਹਨਾਂ ਨੂੰ ਵਾਸ਼ਰੂਮ ਲੈ ਕੇ ਜਾਣਾ ਪੈਂਦਾ, ਫਿਰ ਉਦੋਂ ਤੁਹਾਨੂੰ ਪਤਾ ਹੀ ਆ ਆਪਣੇ ਬਾਥਰੂਮਾਂ ਦੇ ਮੂਹਰੇ ਥਾਂ ਥੋੜ੍ਹਾ ਉੱਚਾ ਆ, ਹਨਾ, ਫਿਰ ਉੱਥੋਂ ਬੜੀ ਦਿੱਕਤ ਆਉਂਦੀ ਆ ਇਕੱਲਿਆਂ ਨੂੰ ਉੱਪਰ ਨੂੰ ਉਹ ਕਰਨਾ। ਪਰ ਹੁਣ ਤਾਂ ਉਹ ਆਪਦੇ ਆਪ ਹੀ ਪੈਰ ਰੱਖ ਕੇ ਜਾਣੀ ਕਿ ਉਹ ਕਰ ਜਾਂਦੇ ਨੇ। ਤੇ ਇੱਕ ਕਾਰਨ ਇਹ ਵੀ ਹੈ ਹਨਾ ਪ੍ਰੋਬਲਮ ਦਾ ਇੰਨਾ ਵਧਣ ਦਾ, ਕਿਉਂਕਿ ਸ਼ਾਇਦ ਸਾਨੂੰ ਪਹਿਲਾਂ ਪਤਾ ਹੀ ਨਹੀਂ ਚੱਲਿਆ। ਜੇ ਪਹਿਲਾਂ ਪਤਾ ਲੱਗ ਜਾਂਦਾ ਮੇਰੇ ਖਿਆਲ ਦੇ ਵਿੱਚ ਇੰਨੀ ਦਿੱਕਤ ਹੀ ਨਾ ਆਉਂਦੀ, ਪਹਿਲਾਂ ਹੀ ਦਵਾਈ ਸ਼ੁਰੂ ਹੋ ਜਾਂਦੀ। ਤੇ ਚਲੋ ਕਹਿੰਦੇ ਹੁੰਦੇ ਜਿਹੜੀ ਚੀਜ਼ ਨੇ ਜਦੋਂ ਹੋਣਾ ਹੁੰਦਾ ਉਹਨੇ ਉਦੋਂ ਹੀ ਹੋਣਾ ਹੁੰਦਾ, ਹਨਾ। ਤੇ ਚਲੋ ਜੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ।
ਤੇ ਬਾਕੀ ਜਿਹੜੇ ਆਪਣੇ ਹਨਾ ਵਿਊਅਰਸ ਨੇ 2 ਦਿਨ ਪਹਿਲਾਂ ਵੀਡੀਓ ਪਾਈ ਸੀ, ਬਹੁਤ ਪਿਆਰ ਦਿੱਤਾ, ਬਹੁਤਿਆਂ ਨੇ ਆਪਦੇ ਨੁਕਤੇ ਸ਼ੇਅਰ ਕੀਤੇ, WhatsApp ਤੇ ਬਹੁਤ ਮੈਸੇਜ ਆਏ। ਸੋ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੀ ਇੱਕ ਇੱਕ ਸਲਾਹ ਸਾਡੇ ਲਈ ਬਹੁਤ ਖਾਸ ਹੈ, ਸਾਡੇ ਲਈ ਮਦਦਗਾਰ ਹੈ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।